ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀਵਨ ਇਤਿਹਾਸ। ਜਗ੍ਹਾ ਜਗ੍ਹਾ ਪੜਾਅ ਕਰਦਿਆਂ ਬੈਰਾਗੀਆਂ ਦਾ ਇਹ ਟੋਲਾ ਜੰਮੂ ਤੋਂ ਪਠਾਨਕੋਟ ਆ ਠਹਿਰਿਆ। ਕੁਝ ਦਿਨ ਆਰਾਮ ਕਰਕੇ ਫਿਰ ਚਾਲੇ ਪਾ ਦਿੱਤੇ, ਗੁਰਦਾਸਪੁਰ ਆ ਨਿਕਲੇ। ਫਿਰ ਚੱਲੋ ਚੱਲ ਕਾਹਨੂੰਵਾਨ ਤੋਂ 8 ਕੋਹ ਦੀ ਦੂਰੀ ਤੈਅ ਕਰਕੇ ਪੰਡੌਰੀ ਬ੍ਰਾਹਮਣਾਂ ਦੇ ਬੈਰਾਗੀ ਡੇਰੇ ਆ ਟਿਕੇ। ਬਹੁਤ ਲੰਮਾ ਸਫ਼ਰ ਕੀਤਾ ਸੀ, ਤੁਰਦਿਆਂ ਨੂੰ ਮਹੀਨੇ ਤੋਂ ਵੀ ਉੱਪਰ ਸਮਾਂ ਹੋ ਗਿਆ ਸੀ। ਜਾਨਕੀ ਪ੍ਰਸਾਦ ਨੇ ਕਿਹਾ, ਇੱਥੇ ਕੁਝ ਦਿਨ ਰੁਕਾਂਗੇ। ਅਜੇ ਤਾਂ ਪੈਂਡਾ ਬੜਾ ਲੰਮਾ ਹੈ ਗੁਰੂ ਜੀ। ਗੋਮਤੀ ਦਾਸ ਨੂੰ ਪਤਾ ਸੀ ਅਜੇ ਲਾਹੌਰ ਹੋ ਕੇ ਕਸੂਰ ਵੀ ਜਾਣਾ ਹੈ, ਬਾਬਾ ਰਾਮ ਥੰਮਣ ਦੇ ਡੇਰੇ, ਫਿਰ ਸਤਲੁਜ ਪਾਰ ਕਰਕੇ ਫਾਜ਼ਿਲਕਾ, ਅਬੋਹਰ, ਗੰਗਾਨਗਰ ਹੋ ਕੇ ਆਪਣੇ ਪੱਕੇ ਡੇਰੇ ਦਾਦੂਵਾੜਾ ਪੁੱਜਣਾ ਸੀ। ਅਸੀਂ ਤਾਂ ਸਾਰੇ ਆਪਣੇ ਡੇਰਿਆਂ ਦੇ ਵਾਕਫ ਹਾਂ। ਕੁਝ ਦਿਨ ਵਧੇਰੇ ਰੁਕਾਂਗੇ ਤਾਂ ਨਾਰਾਇਣ ਦਾਸ ਵੀ ਡੇਰੇ ਦੇ ਮਹੰਤਾਂ ਨੂੰ ਜਾਣ ਲਏਗਾ, ਜਾਨਕੀ ਪ੍ਰਸਾਦ ਨੇ ਸਮਝਾਇਆ। ਚੇਲੇ ਜਾਣਦੇ ਸਨ ਇਸ ਵਾਰ ਦੀ ਵਾਪਸੀ ਨਾਰਾਇਣ ਦਾਸ ਦੇ ਹਿੱਤਾਂ ਅਨੁਸਾਰ ਹੀ ਹੋ ਰਹੀ ਹੈ। ਫਿਰ ਵੀ ਉਹ ਪੁੱਛਣ ਤੋਂ ਨਹੀਂ ਸੀ ਟਲਦੇ। ਨਾਰਾਇਣ ਦਾਸ ਵੀ ਹੁਣ 2 ਸਾਲ ਪਹਿਲਾਂ ਵਾਲਾ ਨਾਰਾਇਣ ਦਾਸ ਨਹੀਂ ਸੀ। ਹੁਣ ਉਸ ਨੂੰ ਗੱਲ-ਗੱਲ ਤੇ ਰੋਣ ਨਹੀਂ ਸੀ ਆਉਂਦਾ। ਹੁਣ ਉਸ ਅੰਦਰ ਰੋਹ ਜਾਗ ਉੱਠਦਾ ਸੀ ਜਾਂ ਗੁੱਸੇ ਦੀ ਅੱਗ ਭੜਕ ਪੈਂਦੀ ਸੀ। ਜਾਨਕੀ ਪ੍ਰਸਾਦ ਉਸ ਦੇ ਨਿੱਤ ਬਦਲਦੇ ਸੁਭਾਅ ਨੂੰ ਤਾੜ ਰਿਹਾ ਸੀ। ਉਸ ਨੂੰ ਜ਼ਬਤ ਵਿੱਚ ਰਹਿਣ ਲਈ ਸਿੱਖਿਆ ਦਿੰਦਾ, ਉਸ ਨੂੰ ਦੱਸਦਾ ਕ੍ਰੋਧ ਵਿੱਚ ਹੁੰਦਿਆਂ ਵੀ ਕ੍ਰੋਧ ਦੀ ਅਗਨੀ ਨੂੰ ਕਿਵੇਂ ਠੰਡਿਆਂ ਕਰਨਾ ਹੈ। ਅਗਲਾ ਪੜਾਅ ਉਹਨਾਂ ਦਾ ਕਸੂਰ ਦਾ ਬਾਬਾ ਰਾਮ ਥੰਮਣ ਦੇ ਡੇਰੇ ਦਾ ਸੀ। ਇੱਥੇ ਵਿਸਾਖ ਦੇ ਮਹੀਨੇ ਵਿੱਚ ਹਰ ਸਾਲ ਪੂਰੇ ਦੇਸ਼ ਵਿੱਚੋਂ ਸਾਧੂ ਇਕੱਠੇ ਹੁੰਦੇ ਸਨ। ਵੱਖ-ਵੱਖ ਮੱਠਾਂ ਦੇ ਬੈਰਾਗੀ, ਨਾਂਗੇ, ਜਟਾਧਾਰੀ, ਬ੍ਰਹਮਚਾਰੀ ਗੋਸ਼ਟੀਆਂ ਲਈ ਜੁੜਦੇ ਤੇ ਨਵੇਂ ਚੇਲਿਆਂ ਨੂੰ ਦੀਕਸ਼ਾ ਦਿੰਦੇ। ਹਾਟ ਬਾਜ਼ਾਰ ਲੱਗਦੇ, ਸਾਧੂਆਂ ਦਾ ਇਕੱਠ ਮੇਲੇ ਦਾ ਰੂਪ ਧਾਰਨ ਕਰ ਲੈਂਦਾ। ਜਿਸ ਡੇਰੇ ਵੀ ਪੁੱਜਦੇ ਜਾਨਕੀ ਪ੍ਰਸਾਦ ਨਾਰਾਇਣ ਦਾਸ ਨੂੰ ਪੂਰੀ ਜਾਣਕਾਰੀ ਦਿੰਦੇ। ਆਖਰ ਉਹ ਆਪਣੇ ਡੇਰੇ ਦਾਦੂਵਾੜਾ ਪੁੱਜ ਗਏ। ਇੱਥੇ ਆ ਕੇ ਨਾਰਾਇਣ ਦਾਸ ਨੂੰ ਸਭ ਤੋਂ ਵਧੇਰੇ ਖੁਸ਼ੀ ਆਪਣੇ ਹਮ ਉਮਰ ਮਹੰਤ ਜੈਤ ਨੂੰ ਮਿਲ ਕੇ ਹੋਈ। ਇੱਕ ਅੱਧ ਦਿਨ ਦੇ ਉਪਰੇਪਨ ਤੋਂ ਬਾਅਦ ਦੋਹਾਂ ਵਿੱਚ ਦੋਸਤੀ ਹੋ ਗਈ। ਕੰਮ ਤਾਂ ਇੱਥੇ ਵੀ ਉਹੀ ਸੀ। ਜਾਨਕੀ ਪ੍ਰਸਾਦ 2 ਸਾਲ ਇਕੱਠੀਆਂ ਕੀਤੀਆਂ ਆਪਣੀਆਂ ਜੜੀ ਬੂਟੀਆਂ ਤੋਂ ਔਸ਼ਧੀਆਂ ਤਿਆਰ ਕਰਨ ਵਿੱਚ ਰੁੱਝ ਗਿਆ। ਚੇਲੇ ਸਵੇਰੇ ਤਿਆਰ ਹੋ ਕੇ ਭਿੱਖਿਆ ਮੰਗਣ ਨਿਕਲ ਜਾਂਦੇ। ਜਦ ਚੇਲੇ ਅਤੇ ਨਾਰਾਇਣ ਦਾਸ ਆਪਣੀਆਂ ਬਗਲੀਆਂ ਭਰ ਕੇ ਮੁੜਦੇ, ਉਹ ਵੇਖਦੇ ਗੁਰੂ ਜੀ ਦੁਆਲੇ ਦਾਦੂਵਾੜੇ ਦੇ ਆਸ-ਪਾਸ ਕੋਠਿਆਂ ਤੋਂ ਚੱਕਾਂ ਤੇ ਅਨੇਕਾਂ ਮਰਦ ਔਰਤ ਆਪਣੀ ਬਿਮਾਰੀਆਂ ਦੇ ਇਲਾਜ ਲਈ ਆਏ ਹੁੰਦੇ।
ਦੁਪਹਿਰ ਦਾ ਭੋਜਨ ਕਰਨ ਤੋਂ ਵਿਹਲੇ ਹੋ ਕੇ ਨਰਾਇਣ ਦਾਸ ਮਹੰਤ ਜੈਤ ਕੋਲ ਜਾ ਬੈਠਦਾ। ਉਸ ਨੂੰ ਤੀਰਾਂ ਦੇ ਨਿਸ਼ਾਨ ਲਾ ਕੇ ਦਿਖਾਉਂਦਾ। ਮਹੰਤ ਜੈਤ ਹੈਰਾਨ ਹੁੰਦਾ। ਉਹ ਜਿਸ ਨਿਸ਼ਾਨ ਤੇ ਵੀ ਤੀਰ ਮਾਰਨ ਨੂੰ ਆਖਦਾ, ਨਰਾਇਣ ਦਾਸ ਸਹੀ ਨਿਸ਼ਾਨਾ ਲਾ ਦਿੰਦਾ। ਇੱਕ ਦਿਨ ਰਾਤ ਵੇਲੇ ਜਾਨਕੀ ਪ੍ਰਸਾਦ ਨੇ ਨਰਾਇਣ ਦਾਸ ਅਤੇ ਮਹੰਤ ਜੈਤ ਨੂੰ ਪੁੱਛਿਆ, ਇਹ ਬੈਰਾਗੀ ਸਾਧੂ ਦਾ ਫਰਜ਼ ਕੀ ਹੈ? ਪਹਿਲਾਂ ਤਾਂ ਦੋਵੇਂ ਹੈਰਾਨ ਹੋਏ। ਫਿਰ ਮਹੰਤ ਜੈਤ ਨੇ ਕਿਹਾ, ਮਹੰਤ ਦਾ ਕੰਮ ਡੇਰੇ ਸਾਂਭਣਾ ਤੇ ਸਾਫ਼ ਸਫਾਈ ਦਾ ਧਿਆਨ ਰੱਖਣਾ ਹੈ। ਸਾਧੂ ਦਾ ਕੰਮ ਭਿੱਖਿਆ ਮੰਗ ਕੇ ਲਿਆਉਣਾ ਹੈ। ਮੂਰਖ ਬੈਰਾਗੀਆਂ ਲਈ ਹੋਰ ਵੀ ਬੜੇ ਕੰਮ ਨੇ। ਤੁਹਾਨੂੰ ਪਤਾ ਹੈ ਇਸ ਦੇਸ਼ ਉੱਪਰ ਕੌਣ ਹਕੂਮਤ ਕਰ ਰਿਹਾ ਹੈ? ਨਾ, ਇਹ ਕੀ ਹੁੰਦੀ ਹੈ? ਨਰਾਇਣ ਇਹ ਨਾਂ ਸੁਣ ਕੇ ਫਿਰ ਹੈਰਾਨ ਹੋਇਆ। ਜਾਨਕੀ ਪ੍ਰਸਾਦ ਹੱਸ ਪਿਆ। ਇਹ ਹੁੰਦੀ ਨਹੀਂ, ਜਿਹੜਾ ਇਸ ਦੇਸ਼ ਉੱਪਰ ਹਕੂਮਤ ਕਰਦਾ ਹੈ ਉਹ ਰਾਜਾ ਹੁੰਦਾ ਹੈ। ਉਸ ਨੂੰ ਬਾਦਸ਼ਾਹ ਵੀ ਕਹਿੰਦੇ ਨੇ। ਤੇ ਜਿਹੜੇ ਚਾਪਲੂਸੀਏ ਹੁੰਦੇ ਨੇ, ਸਮਝਦੇ ਹੋ ਨਾ ਚਾਪਲੂਸੀਏ? ਹਾਂ, ਦੋਨਾਂ ਨੇ ਸਿਰ ਹਿਲਾਏ। ਚਾਪਲੂਸੀਏ ਬਾਦਸ਼ਾਹ ਨੂੰ ਸ਼ਹਿਨਸ਼ਾਹ, ਜਹਾਂਪਨਾਹ ਤੇ ਹੋਰ ਬੜਾ ਕੁਝ ਆਖਦੇ ਨੇ। ਇਹ ਬਾਦਸ਼ਾਹ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਦੇ ਨੇ। ਇਹਨਾਂ ਵੇਖਣਾ ਹੁੰਦਾ ਹੈ, ਇਹਨਾਂ ਦੇ ਰਾਜ ਵਿੱਚ ਜੰਗਲੀ ਰਾਜ ਤਾਂ ਨਹੀਂ ਚੱਲਦਾ, ਡਾਢਾ ਕਮਜ਼ੋਰ ਉੱਪਰ ਜ਼ੁਲਮ ਤਾਂ ਨਹੀਂ ਕਰਦਾ। ਇਹ ਤਾਂ ਬੜੀ ਚੰਗੀ ਗੱਲ ਹੈ ਗੁਰੂ ਜੀ। ਨਰਾਇਣ ਦਾਸ ਨੇ ਖੁਸ਼ ਹੁੰਦਿਆਂ ਕਿਹਾ, ਚੰਗੀ ਨਹੀਂ ਹੈ ਨਾ? ਹੁਣ ਮੁਗਲ ਬਾਦਸ਼ਾਹ ਰਾਜ ਕਰਦੇ ਨੇ। ਜਿਹੜੇ ਮੁਸਲਮਾਨ ਨਹੀਂ, ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾ ਰਿਹਾ ਹੈ। ਜਿਹੜੇ ਵਿਰੋਧ ਕਰਦੇ ਹਨ, ਉਹਨਾਂ ਦੇ ਸਿਰ ਵੱਢ ਦਿੱਤੇ ਜਾਂਦੇ ਹਨ। ਹਿੰਦੂ ਔਰਤਾਂ ਅਤੇ ਲੜਕੀਆਂ ਨੂੰ ਹਵਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਕਿਸਾਨਾਂ ਤੋਂ ਜ਼ਬਰਦਸਤੀ ਲਗਾਨ ਉਗਰਾਇਆ ਜਾਂਦਾ ਹੈ, ਫਸਲ ਹੋਵੇ ਤੇ ਭਾਵੇਂ ਨਾ ਹੋਵੇ। ਜਿੱਥੇ-ਜਿੱਥੇ ਇਹਨਾਂ ਮੁਗਲਾਂ ਦਾ ਰਾਜ ਹੈ, ਉੱਥੇ ਪਰਜਾ ਤਰਾਹ-ਤਰਾਹ ਕਰ ਰਹੀ ਹੈ। ਗੁਰੂ ਜੀ, ਨਾਲੇ ਤਾਂ ਤੁਸੀਂ ਦੱਸਦੇ ਹੋ ਪੂਰੇ ਦੇਸ਼ 'ਤੇ ਮੁਸਲਮਾਨਾਂ ਦਾ ਰਾਜ ਹੈ। ਨਹੀਂ ਨਰਾਇਣ ਦਾਸ, ਕੁਝ ਇਲਾਕੇ ਐਸੇ ਵੀ ਹਨ, ਉਹ ਮੁਗਲਾਂ ਦੀ ਈਨ ਨਹੀਂ ਮੰਨਦੇ। ਮਰਾਠਾ ਧਰਤੀ ਦੇ ਲੋਕ ਬੜੀ ਅਣਖ ਵਾਲੇ ਹਨ। ਰਾਜਪੂਤਾਨੇ ਦੇ ਸੂਰਮੇ ਵੀ ਮੁਗਲਾਂ ਦੀ ਗੁਲਾਮੀ 'ਚ ਨਹੀਂ ਜੀਣਾ ਚਾਹੁੰਦੇ। ਕੁਝ ਅਣਖ ਵਾਲੇ ਤਾਂ ਆਪਣਾ ਦੇਸ਼ ਛੱਡ ਕੇ ਪਹਾੜਾਂ ਵੱਲ ਚਲੇ ਗਏ ਹਨ। ਰਿਆਸੀ ਤੂੰ ਦੇਖ ਹੀ ਆਇਆਂ, ਜਿਹੜੇ ਤੀਰ ਕਮਾਨ ਤਲਵਾਰਾਂ ਬਣਾਉਂਦੇ ਨੇ, ਇੱਧਰੋਂ ਗਏ ਹੋਏ ਰਾਜਪੂਤ ਹੀ ਹੈ। ਗੁਰੂ ਜੀ, ਇਹਨਾਂ ਵਿੱਚ ਕੋਈ ਯੋਧਾ ਨਹੀਂ ਹੈ ਮੁਸਲਮਾਨ ਨਾਲ ਟੱਕਰ ਲਵੇ? ਨਰਾਇਣ ਦਾਸ ਨੇ ਪੁੱਛਿਆ। ਹੈਗੇ ਨੇ ਪੁੱਤਰ, ਬੜੇ ਨੇ। ਮਰਾਠਿਆਂ 'ਚ, ਰਾਜਪੂਤਾਂ 'ਚ ਨੇ, ਪੰਜਾਬ ਦੇ ਸਿੱਖਾਂ 'ਚ ਵੀ ਨੇ। ਗੁਰੂ ਜੀ, ਦੱਸੋ ਨਾ ਇਹਨਾਂ ਬਾਰੇ। ਨਰਾਇਣ ਦਾਸ ਨੇ ਜਿਵੇਂ ਤਰਲਾ ਜਿਹਾ ਪਾਇਆ। ਅੱਜ ਨਹੀਂ ਨਰਾਇਣ ਦਾਸ, ਕਦੇ ਫਿਰ ਦੱਸਾਂਗਾ। ਸੌ ਜਾਓ ਹੁਣ, ਸਾਡੀ ਨੀਂਦ ਚੁਰਾ ਕੇ ਆਖਦੇ ਹੋ। ਸੌ ਜਾਓ ਗੁਰੂ ਜੀ।
ਇਹ ਗੱਲ ਨਹੀਂ ਹੈ ਪੁੱਤਰ, ਹੋਰ ਵੀ ਬੜਾ ਕੁਝ ਹੈ। ਤੁਹਾਡੇ ਜਾਣਨ ਲਈ ਸਭ ਦੱਸਾਂਗਾ। ਇਸ ਮੱਠ ਦੇ ਬੈਰਾਗੀ ਨੂੰ ਇੰਨੀ ਸੋਝੀ ਜ਼ਰੂਰ ਹੋਵੇ। ਉਸ ਦੇ ਆਸ-ਪਾਸ ਪ੍ਰਾਂਤ ਵਿੱਚ, ਦੇਸ਼ ਵਿੱਚ ਕੀ ਹੋ ਰਿਹਾ ਹੈ। ਹੁਣ ਸੌਂ ਜਾਓ, ਵੇਲਾ ਵਿਚਾਰ ਕੇ ਮੈਂ ਖੁਦ ਹੀ ਦੱਸਾਂਗਾ ਬੱਚੇ, ਆਖ ਕੇ ਜਾਨਕੀ ਪ੍ਰਸਾਦ ਆਪਣੀ ਕੁਟੀਆ ਵਿੱਚ ਚਲਿਆ ਗਿਆ। ਮਹੰਤ ਜੈਤ ਅਤੇ ਨਾਰਾਇਣ ਦਾਸ ਦੇਰ ਤੱਕ ਗੁਰੂ ਜੀ ਦੀਆਂ ਆਖੀਆਂ ਗੱਲਾਂ ਬਾਰੇ ਚਰਚਾ ਕਰਦੇ ਰਹੇ, ਉਹਨਾਂ ਨੂੰ ਸਮਝਣ ਦਾ ਯਤਨ ਕਰਦੇ ਰਹੇ। ਮੱਘਰ ਮਹੀਨੇ ਦੇ ਅੱਧ ਤੀਕ ਠੰਡ ਸਿਰ ਰਾਤਾਂ ਵੇਲੇ ਹੀ ਸੀ। ਦੁਪਹਿਰ ਵੇਲੇ ਤਾਂ ਰਾਤ ਤਪਣ ਲੱਗਦੀ ਸੀ। ਦੂਰ ਦੂਰ ਤੀਕਰ ਰਾਜਪੂਤਾਂ ਨੇ ਧਰਤੀ ਵਿਹਲੀ ਬੰਜਰ ਪਈ ਸੀ। ਕੁਝ ਖੇਤਾਂ ਵਿੱਚ ਕਣਕ ਛੋਲੇ ਬੀਜੇ ਸਨ, ਪਰ ਸਮੇਂ ਨਾਲ ਬਾਰਿਸ਼ ਨਾ ਹੋਣ ਕਰਕੇ ਕਣਕ ਪੀਲੀ ਪੈ ਗਈ ਸੀ। ਕੁਝ ਖੇਤਾਂ ਵਿੱਚ ਤਾਂ ਸੁੱਕ ਸੜ ਗਈ ਸੀ। ਛੋਲਿਆਂ ਦਾ ਵੀ ਇਹੀ ਹਾਲ ਸੀ। ਕਰੂੰਬਲਾਂ ਦੇ ਘੁੰਡ ਮੁੜ ਗਏ ਸਨ। ਆਮ ਲੋਕਾਂ ਦਾ ਬੁਰਾ ਹਾਲ ਸੀ। ਜਾਨਕੀ ਪ੍ਰਸਾਦ ਤੋਂ ਦਵਾ ਬੂਟੀ ਲੈਣ ਆਏ ਲੋਕ ਆਪਣੇ ਰੋਂਦੇ ਰੋਂਦੇ ਦੁੱਖ ਦੱਸਦੇ ਔਰ ਮਾਰੀਆਂ ਫਸਲਾਂ ਨਾਲ ਲਗਾਨ ਕਿਵੇਂ ਦੇਣਗੇ? ਸਾਹੂਕਾਰਾਂ ਤੋਂ ਪਕੜੇ ਪੈਸਿਆਂ ਦਾ ਵਿਆਜ ਹੀ ਨਹੀਂ ਉਤਰੇਗਾ, ਮੋਲ ਤਾਂ ਬੜੀ ਦੂਰ ਦੀ ਗੱਲ ਹੈ। ਦਿਨ ਭਰ ਅਜਿਹੀਆਂ ਗੱਲਾਂ ਸੁਣ ਸੁਣ ਜਾਨਕੀ ਪ੍ਰਸਾਦ ਪਰੇਸ਼ਾਨ ਹੋ ਗਿਆ। ਦੋ ਚੌਂ ਜਣਿਆਂ ਨੂੰ ਤਾਂ ਉਸਨੇ ਕਿਹਾ ਵੀ ਜਮਾਤ ਬਣਾਓ, ਇਕੱਠੇ ਹੋਵੋ। ਇੱਕ ਇੱਕ ਜਣਾ ਦੁੱਖ ਰੋਵੇਗਾ ਤਾਂ ਕੁਝ ਨਹੀਂ ਹੋਵੇਗਾ। ਇਕੱਠੇ ਕਿਵੇਂ ਹੋਈਏ ਸਵਾਮੀ ਸਾਹ? ਘਰ ਮੇ ਛੋਰ ਛੋਰੀਆਂ ਤਾਂ ਭੁੱਖ ਨਾਲ ਵਿਰਲਾਪ ਕਰਨ ਲੱਗੇ ਹੋਏ ਨੇ। ਪੇਟ ਮਾ ਕੁਝ ਜਾਏਗਾ ਤਾਂ ਲੜਨ ਦੀ ਤਾਕਤ ਆਵੇਗੀ। ਕੋਈ ਦੁਖੀ ਹੋਇਆ ਕਹਿੰਦਾ। ਸੱਚ ਹੀ ਸੀ, ਜਾਨਕੀ ਪ੍ਰਸਾਦ ਨੂੰ ਕਿਹੜਾ ਜਾਣਕਾਰੀ ਨਹੀਂ ਸੀ। ਕੋਈ ਜ਼ਿਆਦਾ ਹੀ ਵਿਲਕਦਾ ਤਾਂ ਉਹ ਵੀ ਡੇਰੇ ਵਿੱਚੋਂ ਅਨਾਜ ਦੇ ਦਿੰਦਾ। ਅੱਜ ਜਾਨਕੀ ਪ੍ਰਸਾਦ ਦਿਨ ਭਰ ਚਿੰਤਿਤ ਰਿਹਾ। ਕੁਝ ਰਾਜਪੂਤ ਰਾਜੇ ਮੁਗਲ ਬਾਦਸ਼ਾਹ ਨਾਲ ਜਾ ਮਿਲੇ ਸਨ। ਕੀ ਹੋ ਗਿਆ ਹੈ ਰਾਜਪੂਤਾਂ ਨੂੰ? ਇਹਨਾਂ ਦੀ ਅਣਖ ਬਹਾਦਰੀ ਕਿੱਧਰ ਚਲੀ ਗਈ ਹੈ? ਮਹੰਤ ਜੈਤ, ਨਾਰਾਇਣ ਦਾਸ ਅਤੇ ਚੇਲੇ ਉਸ ਦੁਆਲੇ ਬੈਠੇ ਸਨ। ਗੁਰੂ ਜੀ, ਅੱਜ ਥੱਕੇ ਥੱਕੇ ਜਾਪ ਰਹੇ ਹੋ। ਗੁਰੂ ਜੀ, ਤਬੀਅਤ ਠੀਕ ਨਹੀਂ ਹੈ ਕਿ? ਗੋਮਤੀ ਦਾਸ ਨੇ ਪੁੱਛਿਆ। ਹਾਂ ਗੋਮਤੀ ਦਾਸ, ਰਾਜਪੂਤਾਂ ਦਾ ਹੁਣ ਉਹ ਚਰਿੱਤਰ ਨਹੀਂ ਰਿਹਾ। ਆਪਣੀ ਅਣਖ ਲਈ ਜਾਨ ਪਰ ਖੇਲ ਜਾਣਾ ਇਹਨਾਂ ਰਾਜਪੂਤਾਂ ਦੀ ਸ਼ਾਨ ਰਹੀ ਹੈ। ਬਾਹਰ ਤੋਂ ਆਇਆ ਕੋਈ ਐਸਾ ਹਮਲਾਵਰ ਧਾੜਵੀ ਨਹੀਂ ਹੈ ਜਿਸ ਨੇ ਰਾਜਪੂਤਾਂ ਦੀ ਤਲਵਾਰ ਦੀ ਧਾਰ ਦਾ ਸਵਾਦ ਨਾ ਚੱਖਿਆ ਹੋਵੇ। ਮਹਾਰਾਣਾ ਪ੍ਰਤਾਪ ਦਾ ਨਾਮ ਸੁਣਿਆ ਹੈ ਨਾ? ਉਸਨੇ ਆਪਣੇ ਚੇਲਿਆਂ ਵੱਲ ਤੱਕਿਆ।
ਮਹਾਰਾਣਾ ਪ੍ਰਤਾਪ। ਮੈਂ ਸੁਣਿਆ ਹੈ ਗੁਰੂ ਜੀ, ਨਰਾਇਣ ਦਾਸ ਸਭ ਤੋਂ ਪਹਿਲਾਂ ਬੋਲਿਆ। ਜਦ ਉਹ ਰਾਜਗੱਦੀ ਪਰ ਬੈਠਿਆ ਸੀ ਤਾਂ ਐਲਾਨ ਕੀਤਾ ਸੀ ਕਿ ਜਦ ਤੱਕ ਮੇਰੇ ਜਿਸਮ ਵਿੱਚ ਇੱਕ ਵੀ ਸਵਾਸ ਬਾਕੀ ਹੈ, ਤਦ ਤੱਕ ਮੇਵਾੜ ਦੀ ਧਰਤੀ ਨੂੰ ਆਂਚ ਨਹੀਂ ਆਉਣ ਦਿਆਂਗਾ। ਉਸ ਸੂਰਬੀਰ ਨੇ ਐਸਾ ਹੀ ਕਰ ਦਿਖਾਇਆ। ਮਹਾਰਾਣਾ ਪ੍ਰਤਾਪ ਬਾਰੇ ਕੁਝ ਹੋਰ ਕਹੋ ਗੁਰੂ ਜੀ, ਨਰਾਇਣ ਦਾਸ ਗੁਰੂ ਦੇ ਹੋਰ ਨੇੜੇ ਸਰਕਦਾ ਹੋਇਆ ਬੋਲਿਆ। ਉਸ ਬਾਰੇ ਕੀ ਕਹਾਂ ਨਰਾਇਣ ਦਾਸ, ਐਸੇ ਸੂਰਬੀਰ ਰਾਜਪੂਤ ਬਾਰ-ਬਾਰ ਜਨਮ ਨਹੀਂ ਲੈਂਦੇ। ਬਚਪਨ ਵਿੱਚ ਹੀ ਉਹ ਢਾਲ ਤਲਵਾਰ ਚਲਾਉਣ ਵਿੱਚ ਮਾਹਰ ਹੋ ਗਿਆ ਸੀ। ਖੇਲਦੇ-ਖੇਲਦੇ ਬੱਚਿਆਂ ਦਾ ਦਲ ਬਣਾ ਕੇ ਆਪਸ ਵਿੱਚ ਲੜਨਾ ਸਿੱਖਦੇ ਸਨ। ਉਸ ਦੇ ਛੋਟੇ ਭਾਈ ਨੇ ਰਾਣਾ ਪ੍ਰਤਾਪ ਨੂੰ ਦੇਸ਼ ਨਿਕਾਲਾ ਵੀ ਦੇ ਦਿੱਤਾ, ਪਰ ਮੇਵਾੜ ਲਈ, ਆਪਣੀ ਧਰਤੀ ਲਈ ਉਸ ਦਾ ਪਿਆਰ ਫਿੱਕਾ ਨਹੀਂ ਪਿਆ। ਉਸ ਵੇਲੇ ਚਿਤੌੜ ਦਾ ਕਿਲ੍ਹਾ ਮੁਗਲਾਂ ਦੇ ਕਬਜ਼ੇ ਹੇਠ ਸੀ। ਰਾਜਪੂਤ ਮਾਨ ਸਿੰਘ ਮੁਗਲਾਂ ਨਾਲ ਜਾ ਮਿਲਿਆ ਸੀ। ਉਹ ਅਕਬਰ ਬਾਦਸ਼ਾਹ ਦੀ ਸੈਨਾ ਦਾ ਸੈਨਾਪਤੀ ਸੀ। ਰਾਣਾ ਪ੍ਰਤਾਪ ਨੇ ਆਪਣੇ ਸਰਦਾਰਾਂ ਨਾਲ ਪ੍ਰਣ ਕੀਤਾ, ਜਦ ਤੱਕ ਚਿਤੌੜ ਪਰ ਫਤਿਹ ਪ੍ਰਾਪਤ ਨਹੀਂ ਹੋਏਗੀ, ਉਹ ਪੱਤਲਾਂ ਉੱਪਰ ਭੋਜਨ ਕਰਨਗੇ। ਉਸਨੇ ਆਪਣੀ ਫੌਜ ਨੂੰ ਕਿਹਾ, ਇਸ ਸੰਸਾਰ ਵਿੱਚ ਉਹੀ ਕੌਮਾਂ ਰਾਜ ਕਰਨਗੀਆਂ ਜੋ ਆਪਣੀ ਅਣਖ ਲਈ, ਆਪਣੀ ਇੱਜ਼ਤ ਲਈ ਮਰ ਮਿਟਣ ਵਾਸਤੇ ਤਿਆਰ ਰਹਿਣਗੀਆਂ। ਉਸ ਨੇ ਰਾਜਪੂਤਾਂ ਵਿੱਚ ਨਵਾਂ ਜੋਸ਼ ਭਰ ਦਿੱਤਾ। ਪਰ ਭਗਤ ਜਨੋ, ਰਾਜਪੂਤਾਂ ਵਿੱਚ ਗੱਦਾਰ ਵੀ ਸਨ, ਹਰ ਕੌਮ ਵਿੱਚ ਹੁੰਦੇ ਨੇ। ਅਕਬਰ ਬਾਦਸ਼ਾਹ ਨੇ ਰਾਜਾ ਮਾਨ ਸਿੰਘ ਨੂੰ ਫੌਜ ਦੇ ਕੇ ਰਾਣਾ ਪ੍ਰਤਾਪ ਨਾਲ ਯੁੱਧ ਕਰਨ ਲਈ ਭੇਜਿਆ। ਰਾਜਪੂਤ ਹੀ ਦੂਸਰੇ ਰਾਜਪੂਤ ਨੂੰ ਮਾਰੇਗਾ। ਚੇਲੇ ਚੁੱਪਚਾਪ ਗੁਰੂ ਜੀ ਦਾ ਵਿਖਿਆਨ ਸੁਣ ਰਹੇ ਸਨ। ਨਰਾਇਣ ਦਾਸ ਨੇ ਪੁੱਛਿਆ, ਗੁਰੂ ਜੀ, ਰਾਣਾ ਪ੍ਰਤਾਪ ਨੂੰ ਤਾਂ ਪਤਾ ਸੀ, ਉਸਨੇ ਮਾਨ ਸਿੰਘ ਨਾਲ ਯੁੱਧ ਕਿਉਂ ਕੀਤਾ? ਪੁੱਤਰ, ਰਾਣਾ ਪ੍ਰਤਾਪ ਆਪਣੀ ਭੂਮੀ ਲਈ ਔਰ ਆਪਣੀ ਕੌਮ ਲਈ ਲੜ ਰਿਹਾ ਸੀ। ਮਾਨ ਸਿੰਘ ਮੁਗਲ ਅਕਬਰ ਲਈ ਲੜਨ ਆਇਆ ਸੀ। ਫਰਕ ਹੈ ਨਾ? ਪਰ ਰਾਜਪੂਤ ਭਾਵੇਂ ਥੋੜ੍ਹੇ ਸਨ, ਉਹਨਾਂ ਨਾਲ ਜੰਗਲੀ ਜਾਤੀ ਦੇ ਭੀਲ ਲੋਕ ਵੀ ਸਨ। ਉਹ ਛੁਪ ਕੇ ਵਾਰ ਕਰਦੇ ਸਨ, ਅਚਾਨਕ ਬਿਜਲੀ ਦੀ ਤੇਜ਼ੀ ਨਾਲ, ਤੇ ਗੁੰਮ ਹੋ ਜਾਂਦੇ ਸਨ ਜੰਗਲਾਂ 'ਚ। ਮੁਗਲ ਸਿਪਾਹੀ ਤਾਂ ਦੇਖਦੇ ਹੀ ਰਹਿ ਜਾਂਦੇ ਸਨ ਤੇ ਉਹ ਆਪਣਾ ਕੰਮ ਕਰਕੇ ਛੂ ਮੰਤਰ ਹੋ ਜਾਂਦੇ ਸਨ। ਨਰਾਇਣ ਦਾਸ ਹੱਸਿਆ, ਬੜਾ ਮਜ਼ਾ ਆਉਂਦਾ ਹੋਣਾ, ਮੁਗਲਾਂ ਨੂੰ ਪਤਾ ਹੀ ਨਹੀਂ ਲੱਗਦਾ ਹੋਣਾ ਤੀਰ ਕਿੱਧਰੋਂ ਆਇਆ। ਜਾਨਕੀ ਪ੍ਰਸਾਦ ਵੀ ਹੱਸਿਆ, ਹਾਂ, ਸੂਰਮਿਆਂ ਨੂੰ ਜੰਗ ਵਿੱਚ ਵੀ ਮਜ਼ਾ ਆਉਂਦਾ। ਹਲਦੀ ਘਾਟੀ ਵਿੱਚ ਬੜਾ ਭਿਆਨਕ ਯੁੱਧ ਹੋਇਆ। ਇਸ ਵਿੱਚ ਰਾਣਾ ਪ੍ਰਤਾਪ ਜ਼ਖਮੀ ਹੋ ਗਿਆ। ਉਸ ਦਾ ਘੋੜਾ ਚੇਤਕ ਮਾਰਿਆ ਗਿਆ, ਪਰ ਉਸਨੇ ਹੌਸਲਾ ਨਹੀਂ ਹਾਰਿਆ। ਪਹਾੜਾਂ ਵਿੱਚ ਭੀਲਾਂ ਨੇ ਉਸ ਦਾ ਇਲਾਜ ਕੀਤਾ ਤੇ ਉਹ ਫਿਰ ਫੌਜ ਇਕੱਠੀ ਕਰਕੇ ਲੜਨ ਲਈ ਤਿਆਰ ਹੋ ਗਿਆ।
ਅਕਬਰ ਨੇ ਆਪਣੀ ਚਾਲ ਨਾਲ ਬਹੁਤੇ ਰਾਜਪੂਤ ਆਪਣੇ ਹੱਕ ਵਿੱਚ ਕਰ ਲਏ ਸਨ। ਰਾਣਾ ਪ੍ਰਤਾਪ ਲਈ ਇਹ ਦਿਨ ਬੜੇ ਸੰਕਟਾਂ ਭਰੇ ਸਨ। ਜੰਗਲਾਂ ਪਹਾੜਾਂ ਵਿੱਚ ਖਾਣ ਲਈ ਕੁਝ ਨਹੀਂ ਸੀ ਮਿਲਦਾ। ਉਹ ਘਾਹ ਫੂਸ ਦੀਆਂ ਰੋਟੀਆਂ ਬਣਾ ਕੇ ਖਾਂਦੇ ਰਹੇ। ਅਕਬਰ ਆਪਣੀ ਪੂਰੀ ਤਾਕਤ ਨਾਲ ਰਾਣਾ ਪ੍ਰਤਾਪ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਕਰਦਾ ਰਿਹਾ, ਪਰ ਬਹਾਦਰ ਰਾਜਪੂਤਾਂ ਨੇ ਮੇਵਾੜ ਦੀ ਧਰਤੀ ਵਿੱਚ ਮੁਗਲਾਂ ਦੀਆਂ ਕਬਰਾਂ ਖੋਦ ਦਿੱਤੀਆਂ। ਆਪਣੇ ਜੀਵਨ ਦੇ ਅੰਤ ਤੱਕ ਉਸਨੇ ਮੁਗਲ ਹਾਕਮਾਂ ਨਾਲ ਸਮਝੌਤਾ ਨਹੀਂ ਕੀਤਾ ਤੇ ਬਾਦਸ਼ਾਹ ਦੀ ਨੀਂਦਰ ਹਰਾਮ ਕਰ ਰੱਖੀ। ਐਸੇ ਬਹਾਦਰ ਯੋਧਿਆਂ ਦੇ ਲੋਕ ਗੀਤ ਗਾਉਂਦੇ ਨੇ, ਵਾਰਾਂ ਗਾਉਂਦੇ ਨੇ। ਰਾਜਪੂਤਾਨੇ ਵਿੱਚ ਰਾਣਾ ਪ੍ਰਤਾਪ ਦਾ ਨਾਮ ਅਮਰ ਹੈ। ਤਾਂ ਹੀ ਕਿਹਾ ਸੀ ਸਾਧੂ ਜਨੋ, ਐਸੇ ਸੂਰਬੀਰ ਬਾਰ-ਬਾਰ ਜਨਮ ਨਹੀਂ ਲੈਂਦੇ। ਐਸਾ ਸੂਰਬੀਰ ਮਰਾਠਾ ਧਰਤੀ ਉੱਪਰ ਵੀ ਹੈ ਇੱਕ, ਸ਼ਿਵਾਜੀ। ਉਸ ਯੋਧੇ ਨੇ ਵੀ ਮਰਾਠਾ ਧਰਤੀ ਵਿੱਚ ਮੁਗਲਾਂ ਦੇ ਪੈਰ ਨਹੀਂ ਜੰਮਣ ਦਿੱਤੇ। ਉਹ ਵੀ ਬਾਹਰੋਂ ਆਏ ਇਹਨਾਂ ਹਾਕਮਾਂ ਨੂੰ ਲੋਹੇ ਦੇ ਚਣੇ ਚਬਾਉਂਦਾ ਰਿਹਾ। ਇਸੇ ਲਈ ਕਿਹਾ ਸੀ ਪੁੱਤਰੋ, ਭਿੱਖਿਆ ਮੰਗਣੀ, ਖਾਣਾ ਤੇ ਸੌਂ ਜਾਣਾ ਹੀ ਬੈਰਾਗੀਆਂ ਦਾ ਕੰਮ ਨਹੀਂ ਹੈ। ਸਾਡੇ ਆਸ-ਪਾਸ ਕੀ ਹੋ ਰਿਹਾ ਹੈ, ਇਸ ਦੀ ਜਾਣਕਾਰੀ ਰੱਖਣੀ ਇੱਕ ਸਹੀ ਬੈਰਾਗੀ ਦਾ ਫਰਜ਼ ਹੈ। ਜਾਓ, ਹੁਣ ਆਰਾਮ ਕਰੋ। ਗੁਰੂ ਜੀ, ਇਹ ਗੱਲਾਂ ਆਪ ਜੀ ਦੱਸੋਗੇ ਤਾਂ ਜਾਣਾਂਗੇ ਨਾ, ਮਹੰਤ ਜੈਤ ਨੇ ਕਿਹਾ। ਆਪਣੇ ਖੁਦ ਵਿੱਚ ਹੀ ਇਹ ਜਾਣਨ ਦੀ ਭੁੱਖ ਹੋਣੀ ਚਾਹੀਦੀ ਹੈ, ਜਾਨਕੀ ਪ੍ਰਸਾਦ ਨੇ ਕਿਹਾ। ਤਾਂ ਮਹੰਤ ਜੈਤ ਸੋਚੀਂ ਪੈ ਗਿਆ, ਸਹੀ ਹੈ, ਐਸੀਆਂ ਗੱਲਾਂ ਵੱਲ ਤਾਂ ਕਦੀ ਧਿਆਨ ਹੀ ਨਹੀਂ ਗਿਆ। ਸਾਰੇ ਉੱਠ ਕੇ ਆਪਣੇ ਆਪਣੇ ਟਿਕਾਣਿਆਂ ਤੇ ਜਾ ਪਏ। ਨਾਰਾਇਣ ਦਾਸ ਨੂੰ ਨੀਂਦ ਨਹੀਂ ਸੀ ਆ ਰਹੀ। ਰਾਣਾ ਪ੍ਰਤਾਪ ਉਸ ਦੀਆਂ ਅੱਖਾਂ ਵਿੱਚ ਰੜਕਣ ਲੱਗਾ। ਬਹਾਦਰ ਰਾਜਪੂਤ ਨਿੱਕਾ ਹੁੰਦਾ ਹੀ ਦਲ ਬਣਾ ਕੇ ਲੜਾਈਆਂ ਲੜਿਆ ਕਰਦਾ ਸੀ। ਮੈਂ ਵੀ ਰਿਆਸੀ ਵਿੱਚ ਸਿਕਲੀਗਰ ਮਿੱਤਰਾਂ ਨਾਲ ਲੜਦਾ ਰਿਹਾ ਸਾਂ। ਆਪਣੀ ਭੂਮੀ ਲਈ ਜਾਨ ਦੇਣ ਦੀ ਗੱਲ। ਗੁਰੂ ਨੇ ਕਿਹਾ ਸੀ, ਆਪਣੀ ਅਣਖ ਲਈ ਜਾਨ ਪਰ ਖੇਲ ਜਾਣਾ ਰਾਜਪੂਤ ਦੀ ਸ਼ਾਨ ਰਹੀ ਹੈ। ਰਾਜਪੂਤ ਆਪਣੀ ਕੌਮ ਲਈ ਖੂਨ ਦੀ ਹੋਲੀ ਖੇਲਦੇ ਰਹੇ ਨੇ। ਅਸੀਂ ਸਾਧੂ ਭਿੱਖਿਆ ਮੰਗ ਕੇ ਖਾਂਦੇ ਹਾਂ, ਇਹ ਤਾਂ ਲਾਹਨਤ ਹੈ। ਕੀ ਮੈਂ ਰਾਣਾ ਪ੍ਰਤਾਪ ਵਾਂਗ ਯੋਧਾ ਨਹੀਂ ਬਣ ਸਕਦਾ? ਗਰੀਬਾਂ ਲਈ, ਕਮਜ਼ੋਰਾਂ ਲਈ ਲੜਾਂ। ਗੁਰੂ ਆਖਿਆ ਕਰਦੇ ਨੇ, ਸਾਨੂੰ ਕਮਜ਼ੋਰਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਅਗਰ ਮੈਂ ਰਾਣਾ ਪ੍ਰਤਾਪ ਜੈਸਾ ਯੋਧਾ ਬਣਾਂ ਤਾਂ ਲੋਕ ਮੇਰੇ ਵੀ ਗੀਤ ਗਾਉਣਗੇ। ਹੋਰ ਕੀ ਆਖਦਾ ਸੀ ਗੁਰੂ? ਹਾਂ, ਵਾਰਾਂ ਉਹ ਵੀ ਗਾਉਣਗੇ। ਅਜਿਹੀਆਂ ਸੋਚਾਂ ਵਿੱਚ ਘਿਰਿਆ ਨਾਰਾਇਣ ਦਾਸ ਸੁਪਨੇ ਵਿੱਚ ਵੀ ਕਦੇ ਰਿਆਸੀ ਵਾਲੇ ਮਿੱਤਰਾਂ ਨਾਲ ਲੜਦਾ ਰਿਹਾ, ਕਦੇ ਅਣਦੇਖੇ ਮੁਗਲ ਸਿਪਾਹੀਆਂ ਨਾਲ।
ਉਹ ਘੋੜੇ ਉੱਪਰ ਚੜ੍ਹਿਆ, ਹਵਾ ਵਿੱਚ ਉੱਡਦਾ ਰਿਹਾ। ਕਦੇ ਜ਼ਖਮੀ ਹੋਏ ਉਸਦੇ ਸਰੀਰ ਵਿੱਚ ਥਾਂ-ਥਾਂ ਤੋਂ ਲਹੂ ਸਿੰਮਦਾ। ਸਵੇਰੇ ਉੱਠਿਆ ਤਾਂ ਉਸਦਾ ਸਿਰ ਭਾਰਾ-ਭਾਰਾ ਸੀ। ਰਾਤੀਂ ਵੇਖੇ ਸੁਪਨਿਆਂ ਉੱਪਰ ਉਹ ਹੈਰਾਨ ਸੀ। ਇੱਕ ਵਾਰ ਉਸਦਾ ਜੀ ਕੀਤਾ, ਗੁਰੂ ਜੀ ਨੂੰ ਕਹਾਂ, ਮੇਰਾ ਵੀ ਸਿਪਾਹੀ ਬਣ ਕੇ ਸੂਰਬੀਰਾਂ ਵਾਂਗ ਬਹਾਦਰੀ ਦਿਖਾਉਣ ਨੂੰ ਜੀ ਕਰਦਾ ਹੈ। ਮੇਰੀ ਵੀ ਇੱਛਾ ਹੈ ਲੋਕ ਮੇਰੇ ਗੀਤ ਗਾਉਣ। ਪਰ ਗੁਰੂ ਜੀ ਕੋਲ ਇਹ ਵਿਚਾਰ ਦੱਸਣ ਦਾ ਨਰਾਇਣ ਦਾਸ ਹੌਸਲਾ ਨਾ ਕਰ ਸਕਿਆ। ਸਮਾਂ ਲੰਘਦਾ ਗਿਆ, ਸਰਦੀ ਤੋਂ ਫਿਰ ਗਰਮੀ ਆ ਗਈ। ਇੱਕ ਦਿਨ ਜਾਨਕੀ ਪ੍ਰਸਾਦ ਨੇ ਕਿਹਾ, ਅਸੀਂ ਫਿਰ ਪਹਾੜਾਂ ਵੱਲ ਭਰਮਣ ਕਰਾਂਗੇ। ਸੁਣਦਿਆਂ ਹੀ ਨਰਾਇਣ ਦਾਸ ਖੁਸ਼ੀ ਵਿੱਚ ਉਛਲ ਪਿਆ ਤੇ ਪਹਾੜੀ ਚੜ੍ਹਨ ਦੀ ਤਿਆਰੀ ਕਰਨ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੂਰਾ ਜੀਵਨ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।